ਸਤਿ ਸ੍ਰੀ ਅਕਾਲ ਦੋਸਤੋ, 2024 ਦੀਆਂ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਨੇ ਜ਼ਿਆਦਾਤਰ ਸੀਟਾਂ ਤੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ਉੱਥੇ ਹੀ ਖਡੂਰ ਲੋਕ ਸਭਾ ਸੀਟ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਚਰਚਾ ਦੇ ਵਿੱਚ ਹੋਣ ਦਾ ਕਾਰਨ ਇਹ ਹੈ ਕਿ ਇਸ ਲੋਕ ਸਭਾ ਸੀਟ ਦੇ ਉੱਪਰ ਅਮ੍ਰਿਤਪਾਲ ਸਿੰਘ, ਜੋ ਕਿ NSA ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹ ਇੱਥੋਂ ਉਮੀਦਵਾਰ ਨੇ ਆਜ਼ਾਦ ਤੌਰ ਤੇ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਆਪਣੇ ਉਮੀਦਵਾਰ ਨੂੰ ਇਸ ਕਰਕੇ ਬਿਠਾ ਦਿੱਤਾ ਗਿਆ ਕਿ ਅਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ। ਉੱਥੇ ਹੀ ਪਿਛਲੇ ਦਿਨੀ ਅਸੀਂ ਗੱਲਬਾਤ ਕੀਤੀ ਸੀ ਹਲਕੇ ਦੇ ਲੋਕਾਂ ਦੇ ਨਾਲ, ਜੋ ਕਿ ਤੁਹਾਡੇ ਸਾਹਮਣੇ ਵੀਡੀਓ ਰੱਖੀ ਸੀ। ਜਿਹੜੇ ਦੋਸਤਾਂ ਨੇ ਉਹ ਵੀਡੀਓ ਨਹੀਂ ਦੇਖੀ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਤੇ ਦੱਸ ਦਈਏ ਕਿ ਉੱਥੇ ਹੀ ਇਸ ਹਲਕੇ ਤੋਂ ਹੁਣ ਕੁਝ ਅਜਿਹੇ ਤੱਥ, ਕੁਝ ਅਜਿਹੇ ਜੋ ਕਹਿ ਸਕਦੇ ਹਾਂ ਫੈਕਟ ਸਾਹਮਣੇ ਆ ਰਹੇ ਨੇ, ਜਿੱਥੇ ਕਿ ਨੌਜਵਾਨਾਂ ਨੇ ਇਸ ਹਲਕੇ ਦੇ ਵਿੱਚ WhatsApp group ਬਣਾ ਲਏ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਜੋ ਕਿ ਚੋਣ ਪ੍ਰਚਾਰ ਕਰਨ ਦੇ ਲਈ। ਹਾਲਾਂਕਿ ਉਹਨਾਂ ਦੇ ਪਰਿਵਾਰ ਵੱਲੋਂ ਕੱਲ੍ਹ ਤੋਂ ਚੋਣ ਪ੍ਰਚਾਰ ਸ਼ੁਰੂ ਕਰਨ ਦੀ ਗੱਲਬਾਤ ਕਹੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਤਰਨਤਾਰਨ ਸਾਹਿਬ ਤੋਂ ਅਰਦਾਸ ਕਰਨ ਤੋਂ ਬਾਅਦ ਅਤੇ ਖਡੂਰ ਸਾਹਿਬ ਅਰਦਾਸ ਕਰਨ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਚੋਣ ਪ੍ਰਚਾਰ ਸ਼ੁਰੂ ਕਰਨਗੇ, ਪਰ ਉਸ ਤੋਂ ਪਹਿਲਾਂ ਹੀ ਇਲਾਕੇ ਦੇ ਨੌਜਵਾਨਾਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ। ਇੱਥੋਂ ਤੱਕ ਦੇਖਣ ਨੂੰ ਮਿਲਿਆ ਹੈ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਕਈ ਘਰਾਂ ਦੇ ਬਾਹਰ ਤਾਂ ਲੋਕਾਂ ਨੇ ਚੌਕ ਦੇ ਨਾਲ ਤੇ ਪੱਕੇ ਤੌਰ ਤੇ ਲਿਖ ਹੀ ਦਿੱਤਾ ਕਿ ਸਾਡੇ ਘਰ ਦੀਆਂ ਵੋਟਾਂ ਅਮ੍ਰਿਤਪਾਲ ਸਿੰਘ ਦੇ ਲਈ ਨੇ ਤੇ ਹੋਰ ਕੋਈ ਵੋਟ ਮੰਗ ਕੇ ਆਪਣੇ ਆਪ ਨੂੰ ਸ਼ਰਮਿੰਦਾ ਨਾ ਕਰੇ। ਹਾਲਾਂਕਿ ਨਤੀਜਾ ਕੀ ਹੁੰਦਾ 4 ਜੂਨ ਨੂੰ, ਹਰ ਇੱਕ ਦੀਆਂ ਨਜ਼ਰਾਂ ਜ਼ਿਆਦਾਤਰ ਖਡੂਰ ਸਾਹਿਬ ਲੋਕ ਸਭਾ ਸੀਟ ਦੇ ਨਤੀਜੇ ਤੇ ਵੀ ਹੋਣਗੀਆਂ। ਤੁਹਾਨੂੰ ਕੀ ਲੱਗਦਾ ਕੀ ਨਤੀਜਾ ਹੋਵੇਗਾ ਖਡੂਰ ਲੋਕ ਸਭਾ ਸੀਟ ਦਾ, ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਦੱਸ ਦਈਏ ਕਿ ਇਸ ਇਲਾਕੇ ਤੋਂ ਇਸ ਤੋਂ ਪਹਿਲਾਂ ਬੀਬੀ ਖਾਲੜਾ ਜੀ ਵੀ ਖੜੇ ਸਨ, ਜੋ ਕਿ ਇਸ ਮੌਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਹਲਕੇ ਦੇ ਲੋਕਾਂ ਨੇ ਉਸ ਸਮੇਂ ਬੀਬੀ ਖਾਲੜਾ ਨੂੰ ਵੀ ਹਰਾ ਦਿੱਤਾ ਸੀ। ਤਾਂ ਇਸ ਮੌਕੇ ਹੁਣ ਜਦੋਂ ਅਮ੍ਰਿਤਪਾਲ ਸਿੰਘ ਖੜੇ ਨੇ ਤਾਂ ਉਹਨਾਂ ਦੇ ਨਾਲ ਇਲਾਕੇ ਦੇ ਲੋਕ ਖੜਦੇ ਨੇ ਜਾਂ ਫਿਰ ਨਹੀਂ ਖੜਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਉੱਥੇ ਹੀ ਕੁਝ ਵੀਡੀਓਜ਼ ਤੁਹਾਡੇ ਸਾਹਮਣੇ ਰੱਖਦੇ ਹਾਂ, ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਤੁਹਾਨੂੰ ਕੀ ਲੱਗਦਾ ਇਸ ਇਲਾਕੇ ਬਾਰੇ ਅਤੇ ਪੂਰੇ ਪੰਜਾਬ ਦੇ ਵਿੱਚ ਕਿਸ ਪਾਰਟੀ ਨੂੰ ਜ਼ਿਆਦਾ ਸੀਟਾਂ ਮਿਲਣਗੀਆਂ ਅਤੇ ਕਿਹੜੀ ਪਾਰਟੀ ਜੇਤੂ ਹੋਵੇਗੀ, ਜ਼ਰੂਰ ਕਮੈਂਟ ਕਰਨਾ। ਤੇ ਤੁਹਾਨੂੰ ਕੀ ਲੱਗਦਾ ਕਿਸ ਪਾਰਟੀ ਦੇ ਚੋਣ ਮਨੋਰਥ ਅਤੇ ਕੰਮ ਤੁਹਾਨੂੰ ਵਧੀਆ ਲੱਗਦੇ ਨੇ? ਆਮ ਆਦਮੀ ਪਾਰਟੀ, ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ, ਕਾਂਗਰਸ, BJP ਜਾਂ ਫਿਰ ਆਜ਼ਾਦ ਤੌਰ ਤੇ ਜੋ ਲੋਕ ਖੜੇ ਨੇ ਉਹ ਤੁਹਾਨੂੰ ਪਸੰਦ ਨੇ, ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਆਓ ਦੇਖੋ ਇਹ ਕੁਝ ਖਾਸ ਵੀਡੀਓਜ਼, ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਤੁਹਾਡੇ ਸਾਹਮਣੇ ਰੱਖਦੇ ਹਾਂ ਪਹਿਲਾਂ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਆਹ ਪਰਿਵਾਰ ਨੇ ਪੂਰਾ ਸਿਰਾ ਕਰਾਤਾ।
ਸਿੱਧੀ ਗੱਲ ਲਿਖੋ, ਅਸੀਂ ਭਾਈ ਸਾਹਿਬ ਦੇ ਨਾਲ। ਵੀਡੀਓ ਸ਼ੇਅਰ ਕਰ ਦਿਓ।
ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ 6 ਮਹੀਨਿਆਂ ਦੇ ਵਿੱਚ ਵਿੱਚ ਬਾਹਰ ਹੋਣਗੇ, ਹੋ ਸਕਦਾ ਕਿ ਪਹਿਲਾਂ ਹੀ ਆ ਜਾਣ, ਕਿਉਂਕਿ NSA ਹੈ, ਇੱਕ ਵਾਰ ਰਿਪੀਟ ਹੋ ਗਈ ਹੈ, ਇਹ ਰਿਵੋਕ ਹੋਣੀ ਹੋਣੀ ਹੈ। ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ। ਦੂਸਰੀ ਗੱਲ, ਉਹਨਾਂ ਦੇ ਕੇਸ ਨੇ, ਕੇਸਾਂ 'ਚ ਜ਼ਮਾਨਤਾਂ ਹੋਣੀਆਂ। ਕੇਸ ਕੀ ਹੈ? 307 ਦਾ। 307 ਦੀਆਂ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਜਾਂਦੀਆਂ। ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੇਰੇ ਤੋਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲਿਆਂ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ।
ਜੀ ਕੀ ਫਤਿਹ। ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ 2 ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ 2 ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ। ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਅਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ। ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਣੋ। ਆਪਾਂ ਉਹ ਆ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਸੀ। ਆਪਾਂ ਗੁਰੂ ਗੋਬਿੰਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ, ਭੈਣ ਭਰਾ ਹਨ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ, ਗੋਲਡਨ ਚਾਂਸ ਦਿੱਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਆਪਾਂ mp ਦੀ ਸੀਟ ਤੇ ਉਹਨਾਂ ਨੇ ਲੜਨਾ ਹੈ, ਚੋਣ ਜਿਤਾਈਏ। ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ, ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ, ਤੇ ਜੇ mp ਬਣਿਆ ਤੇ ਗੌਰਮੈਂਟ ਦੀਆਂ ਅੱਖਾਂ 'ਚ ਅੱਖਾਂ ਪਾ ਕੇ, ਹਕੂਮਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ, ਟੇਬਲ ਟਾਕ ਕਰਨ ਵਾਲਾ ਔਰ ਉਹਨਾਂ ਦੀ ਮੱਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ, ਅਨੰਦਪੁਰ ਸਾਹਿਬ ਦਾ ਮਤਾ, ਪਾਣੀਆਂ ਦੇ, ਚੰਡੀਗੜ੍ਹ ਦਾ ਰੌਲਾ, ਹੋਰ ਬੜੇ ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ, ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ।
ਸਿੱਖਾਂ ਨਾਲ, ਘੱਟ ਗਿਣਤੀਆਂ ਨਾਲ ਧੱਕਾ ਕਰਦੀਆਂ ਆਈਆਂ, ਤੇ ਜੇ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਕੇ mp ਬਣ ਕੇ ਸਭਾ 'ਚ ਜਾਂਦੇ ਆ, ਪਾਰਲੀਮੈਂਟ ਵਿੱਚ ਜਾਂਦੇ ਆ, ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ। ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ, ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਪੌੜੀ ਤੇ ਜੋ ਨਰ ਚੂਕੇ, ਤੇ ਜੇ ਚੂਕ ਗਏ, ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ, ਪਰ ਹੁਣ ਮੇਰੀ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ, ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ, ਤੇ ਉਹਦੇ ਸਮਰਥਨ 'ਚ ਕਈ ਜਿਹੜੇ ਸੁਹਿਰਦ ਲੋਕ ਪੰਜਾਬ ਦੇ ਭਲਾ ਚਾਹੁੰਦੇ ਆ, ਉਹਨਾਂ ਵਿੱਚ ਮਨਜਿੰਦਰ ਸਿੰਘ ਕਲਸੀਆਂ, ਬਾਬਾ ਜੋਨੀ ਜੀ ਤੇ ਹੋਰ ਬਹੁਤ ਜਿਹੜੇ ਭਾਈ ਸਾਹਿਬ ਨੂੰ ਸਮਰਥਨ ਕਰਦੇ ਆ ਤੇ ਜਾਂ ਆਪਣੇ ਅੱਗੇ ਅਹੁਦਿਆਂ ਤੋਂ ਉੱਪਰ ਉੱਠ ਕੇ ਭਾਈ ਸਾਹਿਬ ਦਾ ਸਮਰਥਨ ਕਰ ਰਹੇ ਆ ਲੋਕ ਹਿੱਤ 'ਚ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੋਰ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਪੰਥਕ ਜਥੇਬੰਦੀਆਂ ਨੂੰ ਵੀ, ਵੀ ਤੁਸੀਂ ਵੱਧ ਤੋਂ ਵੱਧ ਭਾਈ ਸਾਹਿਬ ਦਾ ਸਹਿਯੋਗ ਕਰੋ। ਤੇ ਇਹ ਲੜਾਈ ਇੱਕ ਕੌਮ ਦੀ ਲੜਾਈ ਆ, ਇੱਕ ਪੰਜਾਬ ਦੇ ਹਿੱਤਾਂ ਦੀ ਲੜਾਈ ਆ, ਨਸ਼ਿਆਂ ਦੇ ਖਿਲਾਫ ਲੜਾਈ ਹੈ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਧਰਮ ਤੇ ਉਹਦੇ ਉੱਤੇ ਮਾਣ ਕਰੋ। ਰਾਜਨੀਤਿਕ ਤੌਰ ਤੇ ਮੈਂ ਕਹਿੰਦਾ ਕਿ ਕਿਸੇ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਿਕਵਾ ਹੋ ਸਕਦਾ ਹੈ, ਕਿਸੇ ਨੂੰ ਗਿਲਾ ਹੋ ਸਕਦਾ ਹੈ, ਕਿਸੇ ਨੂੰ ਸ਼ਿਕਾਇਤ ਹੋ ਸਕਦੀ ਹੈ। ਹੁੰਦੀਆਂ ਨੇ ਕਮੀਆਂ ਵੀ ਰਹੀਆਂ ਹੋਣਗੀਆਂ, ਕਮੀਆਂ ਵੀ ਹੋਣਗੀਆਂ। ਜੇ ਨਹੀਂ ਮਨ ਮੰਨਦਾ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਾ ਪਾਓ। ਪਰ ਇਹ ਨਹੀਂ ਕਿ ਕਹਿ ਦਈਏ ਕਿ ਅਸੀਂ ਪੰਥਕ ਹੈ, ਸਿੱਖ ਹੈ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਤੇ ਕਾਂਗਰਸ ਨੂੰ ਵੋਟ ਪਾ ਕੇ ਤੇ ਕਹੋ ਅਸੀਂ ਸਿੱਖ।